ਜੀ ਮਹਾਰਾਜ ਸੱਚੇ ਸਤਿਗੁਰਾਂ ਦੇ ਹਜ਼ੂਰੀ ਰਬਾਬੀ ਸ੍ਰੀ ਮਾਨ ਭਾਈ ਸੁਖਦੀਪ ਸਿੰਘ ਜੀ।
ਇਹ ਆਤਿਸ਼ਬਾਜ਼ੀ ਕਦੇ ਹੋ ਰਹੀ ਹੈ ਕਿਉਂਕਿ ਸਤਿਗੁਰੂ ਨੇ ਨਜ਼ਰ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਇੱਕ ਵੱਡਾ ਅਵਾਰਡ ਅੱਜ ਪੰਥ ਦੀ ਇਮਾਰਤ ਢੱਠੀ ਹੋਈ ਹੈ। ਉਸ ਇਮਾਰਤ ਨੂੰ ਕਦੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਨੇ ਤਿਆਰ ਕੀਤਾ ਸੀ, ਸੁਲਤਾਨੁਲ ਕੌਮ ਨੇ। ਉਹ ਕਿਹੜੀ ਜਗ੍ਹਾ ਤੇ ਕੀਤਾ ਸੀ? ਸ੍ਰੀ ਅਕਾਲ ਤਖਤ ਸਾਹਿਬ ਦੇ।
ਉਹਨਾਂ ਨੂੰ ਪ੍ਰਾਪਤ ਹੈ। ਇਹਨਾਂ ਦੇ ਉੱਚੇ ਤੇ ਉੱਚੇ ਪਹਾੜ ਹਨ। ਆਪ ਇਹਨਾਂ ਦੇ ਆਪਾਂ ਵੀ ਇਹਨਾਂ ਦੇ ਦਰਸ਼ਨ ਕਰਨ ਆਏ ਆ। ਕਿੱਥੇ ਜਾਣਾ ਹੈ, ਕਿੱਥੇ ਕੀ ਕਰਨਾ ਹੈ, ਕਿਤੇ ਨਹੀਂ ਹੁੰਦੀ ਹੈ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ,
ਜੋ।
ਤੇ ਮੈਨੂੰ ਭਰੋਸਾ ਨਹੀਂ ਸੀ ਕਿ ਸਾਰੇ ਸੰਤ ਇੱਥੇ ਆਉਣਗੇ।
ਹਿੰਦ ਵਾਲਾ ਪੀਰ ਚੱਲੇ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲੇ।
ਮੈਂ ਬਾਜਾਂ ਵਾਲਿਆਂ ਨੂੰ ਪੁੱਛਦਾ ਸੀ, ਪਤਾ ਨਹੀਂ ਮਹਾਰਾਜ ਕੋਈ ਆਵੇਗਾ ਕਿ ਨਹੀਂ। ਤੇ ਜਿਸ ਵੇਲੇ ਵੇਖਿਆ ਤੇ ਸਾਰਾ ਖਾਲਸਾ ਪੰਥ ਇਕੱਠਾ ਹੋ ਗਿਆ ਖਾਲਸਾ ਜੀ।
ਹਿੰਦ ਵਾਲਾ ਪੀਰ
ਕੋਈ ਐਸੀ ਸੰਪਰਦਾ ਨਹੀਂ ਖਾਲਸਾ ਜੀਓ ਜਿਹੜੀ ਇਸ ਤਰਨਤਾਰਨ ਦੇ ਆ ਕਰਕੇ ਹਾਜ਼ਰੀ ਨਾ ਭਰੀ ਹੋਵੇ। ਇਹ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਇਹਨਾਂ ਸਾਰਿਆਂ ਮਹਾਂਪੁਰਖਾਂ ਦੇ ਜਿਹੜੇ ਬੈਠੇ ਹੋਏ ਹਨ, ਜਿਨ੍ਹਾਂ ਨੇ ਹਾਜ਼ਰੀਆਂ ਲਾਈਆਂ, ਇਹ ਇਹਨਾਂ ਦਾ ਪਿਆਰ ਹੈ ਖਾਲਸਾ ਜੀਓ, ਜਿਹੜੇ ਮੈਨੂੰ ਬੱਚਿਆਂ ਵਾਂਗੂ ਪਿਆਰ ਕਰਦੇ। ਤੇ ਇੱਕ ਪਾਸੇ ਤੇ ਕਹਿੰਦੇ ਨਾ ਕੁੰਭ ਲੱਗਾ ਹੋਇਆ, ਹੁਣ ਬਾਜਾਂ ਵਾਲੇ ਦੇ ਚਰਨਾਂ ਵਿੱਚ ਮਹਾ ਕੁੰਭ ਲੱਗਾ ਖਾਲਸਾ ਜੀਓ। ਖਾਲਸੇ ਪੰਥ ਦੀਆਂ ਸਰਮੌਰ।
ਸੋ ਤਖਤ ਸਾਹਿਬਾਨਾਂ ਦੇ ਮਾਨਯੋਗ ਜਥੇਦਾਰ ਸਾਹਿਬਾਨਾਂ ਜੀ ਦਾ ਨਿਵੇਕਲਾ, ਬੇਨਜ਼ੀਰ, ਬੇਮਿਸਾਲ, ਲਾਸਾਨੀ ਤੇ ਮੁਕੱਦਸ ਸਤਿਕਾਰ ਹੋਵੇਗਾ। ਸਿੰਘ ਸਾਹਿਬਾਨ ਜੀ ਤੋਂ ਇਲਾਵਾ ਬਾਕੀ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੂੰ ਬੇਨਤੀ ਹੈ, ਸਿੰਘਾਂ ਸੇਵਾਦਾਰਾਂ ਨੂੰ, ਇਹ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਾਇਆ।
ਤੇਰੀ ਭਗਤ ਨਾ ਛੋੜੋ ਭਾਵੇਂ ਗੋਲ ਵਸੈ, ਤੇਰੀ ਭਗਤ ਨਾ ਛੋੜੋ ਭਾਵੇਂ ਗੋਲ ਵਸੈ। ਚਰਨ ਕਮਲ ਮੇਰੇ ਅੰਦਰ ਵਸੈ, ਚਰਨ ਕਮਲ ਮੇਰੇ ਅੰਦਰ ਵਸੈ, ਤੇਰੀ ਭਗਤ ਨਾ ਛੋੜੋ, ਤੇਰੀ ਭਗਤ।
Hazur Sahib ji ਦੇ ਦਰਸ਼ਨਾਂ ਨੂੰ।
ਉਹ ਪੰਜਾਬ ਤੋਂ ਇੱਥੇ ਆਏ ਸੀ। ਇੱਥੇ ਵਸ ਕੇ ਫਿਰ ਉਹਨਾਂ ਨੇ ਇੱਕ ਰੋਜੀ ਦੇ ਵਾਸਤੇ ਕੜੇ ਬਣਾਉਣੇ ਸ਼ੁਰੂ ਕੀਤੇ। ਇਹਨਾਂ ਦੇ ਬੰਦਗੀ ਵਾਲੇ।
ਜੋਗ ਜੋਗ ਸਾਡੇ ਮੌਨ ਸਾਧ ਨਕ ਏਕ ਬਾਤ ਆਰ ਫਤਿਹ ਆਰਤੀ ਆਰਾਧ ਤੇਰੇ ਨਾਮ ਸਾਰਾ ਕੇ ਫਿਰਨ ਦੀ ਮਨ ਗੰਧਾਰੀ
ਸਮਾਵੇ ਜੀਵਨ ਸਾ ਖਸਮ ਤੇ ਕੌਣ ਕਿੰਤ ਪਾਵੇ।
ਜੀ ਪੰਥ ਦੇ ਨਾਮ ਤੇ ਮੁਖਾਤਬ ਹੋ ਰਹੇ ਨੇ। ਮਾਨਯੋਗ ਜਥੇਦਾਰ ਸਾਹਿਬ ਜੀ ਦੀ ਸ਼ੋਭਾ ਦੇ ਵਿੱਚ ਆਪ ਜੀ ਅਨੁਭਵੀ ਬਚਨ ਸਰਵਣ ਕਰਾਉਣਗੇ। ਉਪਰੰਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਜੀ ਉਹ ਕੌਮ ਦੇ ਨਾਮ ਤੇ ਮੁਖਾਤਬ ਹੋਣਗੇ। ਮਾਨਯੋਗ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਵੀ ਸਨਮਾਨ ਸਤਿਕਾਰ ਲੈ ਕੇ ਆਏ ਨੇ, ਉਹਨਾਂ ਦੇ ਸੇਵਾਦਾਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਉਹ ਤਿਆਰੀ ਕਰ ਲੈਣ। ਮਹਾਂਪੁਰਖਾਂ ਦਾ ਸਿੰਘ ਸਾਹਿਬਾਨਾਂ ਵੱਲੋਂ ਸਤਿਕਾਰ
ਸ੍ਰੀ Hazur Sahib ਜੀ ਦੀ ਪਾਵਨ ਧਰਤੀ ਦੇ ਉੱਤੇ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਸਿੰਘ ਸਾਹਿਬਾਨ, ਸੰਤ ਮਹਾਂਪੁਰਖ ਤੇ ਆਪ ਸਾਰੀ ਸੰਗਤ, ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹਨਾਂ ਦਾ ਬਹੁਤ ਵੱਡਾ ਹਮੇਸ਼ਾ ਬਾਬਾ ਜੀ ਦੇ ਨਾਲ। ਸੋ ਹੁਣ ਬਹੁਤ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਸ਼੍ਰੀਮਾਨ ਸੰਤ ਭਾਈ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਗੁਰੂ ਨਾਨਕ ਟੈਲੀਕਾਮ ਸੇਵਕ ਸਭਾ ਯੂਕੇ ਵਾਲੇ, ਦੋ ਕੁ ਮਿੰਟ ਸੰਗਤ ਦੇ ਦਰਸ਼ਨ ਕਰਨਗੇ। ਉਪਰੰਤ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਸੰਗਤ ਦੇ ਤਾਈਂ ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਤਿਕਾਰਯੋਗ ਸੰਗਤ, ਮਹਾਰਾਜ ਜੀ ਦਾ ਫਰਮਾਨ ਹੈ, ਸੇਵਾ ਕੋ ਦੋਨੋਂ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਹੈ ਕਾ, ਸੰਤ ਜਪਾਏ ਨਾਮ। ਅਤੀ ਸਤਿਕਾਰਯੋਗ ਸਿੰਘ ਸਾਹਿਬ ਸਿੰਘ ਕੁਲਵੰਤ ਸਿੰਘ ਜੀ ਨੂੰ ਪਾਤਸ਼ਾਹ ਨੇ ਸੇਵਾ ਉਹਨਾਂ ਨੂੰ ਪ੍ਰਾਪਤ ਹੈ। ਇਹਨਾਂ ਦੇ ਉੱਚੇ ਤੇ ਉੱਚੇ ਭਾਗ ਹਨ। ਆਪ ਇਹਨਾਂ ਦੇ, ਆਪਾਂ ਵੀ ਇਹਨਾਂ ਦੇ ਦਰਸ਼ਨ ਕਰ ਰਹੇ ਹਾਂ, ਆਪਣੇ ਵੀ ਉੱਚੇ ਭਾਗ ਹਨ। ਕੁਝ ਬਚਨ ਸਿੱਖੀ ਬਾਰੇ ਮਨ ਕਰਦਾ ਹੈ ਕਹੀਏ, ਜ਼ਰੂਰੀ ਹੈ। ਪਾਤਸ਼ਾਹ ਕਹਿੰਦੇ ਹਨ, ਸਤਿਗੁਰੂ ਸਾਨੂੰ ਪੁੱਛਦੇ ਹਨ, ਕਿੱਥੋਂ ਉਪਜੇ, ਕਹਿ ਰਹੇ, ਕਹਿ ਮਾਏ ਸਮਾਵੇ। ਅਸੀਂ ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਇੱਥੇ ਕੀ ਕਰਨਾ ਹੈ। ਇਹਦੇ ਵਿੱਚ ਨਾਮ ਉੱਥੇ ਨਹੀਂ ਜਾ ਸਕਦਾ ਜਿੱਥੇ ਆਪਾਂ ਜਾਣਾ ਹੈ। ਨਾਮ ਪੰਜਵਾਂ ਸ਼ਬਦ ਹੈ, ਇੱਕ ਓੰਕਾਰ ਸਤਿ ਨਾਮ। ਨਾਮ ਜਿਹੜਾ ਹੈ, ਪਾਤਸ਼ਾਹ ਕਹਿੰਦੇ ਜੇਤਾ ਕੀਤਾ ਤੇਤਾ ਨਾਮ, ਜੋ ਕੁਝ ਹੋਇਆ ਨਾਮ ਕਰਕੇ ਹੋਇਆ। ਸੋ ਸਾਨੂੰ ਸਿੱਖਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ। ਐਸੀ ਕਠਿਨ ਸੇਵਾ ਜੋ ਹੋਰ ਕਿਧਰੇ ਨਹੀਂ ਹੁੰਦੀ ਹੈ। ਸੋ ਇਹ ਹੁਕਮ ਹੈ।
ਆਉਣੀ ਹੈ। ਮੈਂ ਸਾਡੇ ਬਾਬਾ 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 ਰਾਮ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਤੇ ਉਹਨਾਂ ਨੇ ਵੀ ਆਪ ਜੀ ਨਾਲ ਬਚਨ ਸਾਂਝੇ ਕਰਨੇ ਨੇ। ਨਾਲ ਹੀ ਅਜੇ ਸੰਤ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ।
ਤਦੇ ਹੋ ਰਹੀ ਹੈ ਕਿਉਂਕਿ ਸਤਿਗੁਰੂ ਨੇ ਨਜ਼ਰੇ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਇੱਕ ਵੱਡਾ ਇਮਾਰਤ ਨੂੰ ਕਦੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਨੇ ਤਿਆਰ ਕੀਤਾ ਸੀ, ਸੁਲਤਾਨੁਲ ਕੌਮ ਨੇ। ਉਹ ਕਿਹੜੀ ਜਗ੍ਹਾ ਤੇ ਕੀਤਾ ਸੀ? ਸ੍ਰੀ ਅਕਾਲ ਤਖਤ ਸਾਹਿਬ ਦੇ ਸਰੋਵਰ ਤੇ ਬਖਸ਼ਿਸ਼ ਯੋਗ ਤੇ ਸਨਮੁਖ ਚੱਦਰਾਂ ਵਿਛਾ ਕੇ ਮਾਇਆ ਇਕੱਠੀ ਕੀਤੀ ਸੀ, ਜਦੋਂ ਸਰਦਾਰ ਜੀ ਨੇ ਉਸ ਇਮਾਰਤ ਨੂੰ ਢਾਇਆ ਸੀ। ਅੱਜ ਸੱਚਮੁੱਚ ਪੰਥ ਦੀ ਇਮਾਰਤ ਨੂੰ ਉਸਾਰਨ ਦੀ ਖਾਤਰ ਕਿ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਸ਼ ਔਰ ਸ਼੍ਰੋਮਣੀ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜ ਦੇ ਮੌਜੂਦਾ ਮੁਖੀ ਸਤਿਕਾਰਯੋਗ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਮੈਂ ਬੇਨਤੀ ਕਰਾਂਗਾ, ਮੈਂ ਇਮਾਰਤ ਪੜ੍ਹਨ ਲੱਗਾ ਇੱਕ ਮਿੰਟ ਲਈ ਪੂਰਾ ਦੀ ਗੌਰਸ਼ਾਲੀ ਸ਼ਖਸੀਅਤ ਜਦ ਤਖਤ
ਔਰ ਮੇਰੇ ਨਾਲ ਖੜੇ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਮਾਨਯੋਗ ਸਿੰਘ ਸਾਹਿਬ ਗਿਆਨੀ ਗੁਰਮੇਜ ਸਿੰਘ ਜੀ, ਜਥੇਦਾਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਾਲੇ, ਉਹਨਾਂ ਵੱਲੋਂ ਮੇਰਾ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੰਤ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਨੇ।
ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀਓ, ਹੁਣ ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਗਿਆਨੀ ਕੁਲਵੰਤ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਵੱਲੋਂ, ਸੰਤ ਮਾਤਾ ਸੰਤ ਸਰੂਪ ਮਾਤਾ ਮਾਤਾ ਸੰਤ ਕੌਰ ਸਾਹਿਬ ਜੀ ਵੱਲੋਂ, ਸਮੁੱਚੇ ਪਰਿਵਾਰ ਵੱਲੋਂ, ਤਖਤ ਸਾਹਿਬ ਜੀ ਵੱਲੋਂ, ਸੋ ਤਖਤ ਸਾਹਿਬਾਨਾਂ ਦੇ ਮਾਨਯੋਗ ਜਥੇਦਾਰ ਸਾਹਿਬਾਨਾਂ ਜੀ ਦਾ ਨਿਵੇਕਲਾ, ਬੇਨਜ਼ੀਰ, ਬੇਮਿਸਾਲ, ਲਾਸਾਨੀ ਤੇ ਮੁਕੱਦਸ ਸਤਿਕਾਰ ਹੋਵੇਗਾ। ਸਿੰਘ ਸਾਹਿਬਾਨ ਜੀ ਤੋਂ ਇਲਾਵਾ ਬਾਕੀ ਬਹੁਤ ਸ਼ਖਸੀਅਤ ਤੁਸੀਂ ਵਿੱਚ ਬਾਅਦਬ ਸਤਿਕਾਰ ਸਾਹਿਬ ਸਜੇ ਰਹੋ।
ਬਹੁਤ ਖੁਸ਼ੀਆਂ ਕਰਦਾ।
ਬਾਬਾ ਬਿਧੀ ਚੰਦ।
ਬੋਲੇ ਸੋ ਨਿਹਾਲ।
ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਖਾਲਸਾ ਗੁਰੂ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ
ਪਾਵਨ ਪਵਿੱਤਰ ਧਾਮ ਅਕਾਲ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਜਿੱਥੇ ਦਰਸ਼ਨ ਦਿਦਾਰਿਆਂ ਦਾ ਸੁਭਾਗ ਪ੍ਰਾਪਤ ਹੋਇਆ, ਉੱਥੇ ਅੱਜ ਇਸ ਖੁਸ਼ੀ ਦੇ ਸੁਭਾਗ ਵਿੱਚ ਠੀਕ ਹੈ ਸੋ ਪੰਥ ਦੀ ਮਹਾਨ ਸਤਿਕਾਰਤ ਹਸਤੀ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ, ਜਿਨ੍ਹਾਂ ਨੂੰ ਪੱਚੀ ਸਾਲ ਸੇਵਾ ਕਰਦਿਆਂ ਨੂੰ ਔਰ ਪੰਜੀ ਸਾਲ ਅੱਜ ਤਖਤ ਸਾਹਿਬ ਜੀ ਦੇ ਜਥੇਦਾਰ ਵਜੋਂ ਸੇਵਾ ਨਿਭਾਉਂਦਿਆਂ ਪੰਜੀ ਸਾਲ ਸਤਿਗੁਰੂ ਜੀ ਸੱਚੇ ਪਾਤਸ਼ਾਹ।
ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ, ਜਿਨ੍ਹਾਂ ਦੀਆਂ ਰਹਿਮਤਾਂ, ਜਿਨ੍ਹਾਂ ਦੀਆਂ ਬਖਸ਼ਿਸ਼ਾਂ, ਜਿਨ੍ਹਾਂ ਨੇ ਇਸ ਦਾਸ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਇਸ ਸਥਾਨ ਦੀ ਸੇਵਾ ਲਈ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਦਾ ਅੰਗ ਸੰਗ ਹੋ ਕਰਕੇ ਆਪਣਾ ਮਿਹਰਾਂ ਭਰਿਆ ਹੱਥ ਸਿਰ ਤੇ ਰੱਖ ਕੇ ਨਿਭਾ ਰਹੇ ਹਨ, ਉਸ ਸੇਵਾ ਨੂੰ ਕਰਦਿਆਂ ਹੋਇਆਂ ਖਾਲਸਾ ਜੀਓ ਪੱਚੀ ਸਾਲ ਪੂਰੇ ਹੋਏ ਹਨ। ਉਸ ਖੁਸ਼ੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਬਾਜਾਂ ਵਾਲੇ ਦਾ ਕੀ ਸ਼ੁਕਰਾਨਾ ਕਰ ਸਕਦੇ ਖਾਲਸਾ ਜੀ ਆਪਾਂ? ਰੋਮ ਰੋਮ ਕਰਕੇ, ਸਵਾਸ ਸਵਾਸ ਕਰਕੇ, ਕੋਟਾਨ ਕੋਟ ਧੰਨਵਾਦ ਵੀ ਕਰੀਏ ਤੇ ਘੱਟ ਹੈ, ਜਿਨ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੰਨਾ ਇੰਨੀ ਕਿਰਪਾ ਕੀਤੀ। ਤੇ ਮੈਨੂੰ ਭਰੋਸਾ ਨਹੀਂ ਸੀ ਕਿ ਸਾਰੇ ਸੰਤ ਇੱਥੇ ਆਉਣਗੇ। ਮੈਂ ਬਾਜਾਂ ਵਾਲਿਆਂ ਨੂੰ ਬੋਲਦਾ ਸੀ, ਪਤਾ ਨਹੀਂ ਮਹਾਰਾਜ ਕੋਈ ਆਵੇਗਾ ਕਿ ਨਹੀਂ। ਤੇ ਜਿਸ ਵੇਲੇ ਵੇਖਿਆ ਤੇ ਸਾਰਾ ਖਾਲਸਾ ਪੰਥ ਇਕੱਠਾ ਹੋ ਗਿਆ ਖਾਲਸਾ ਜੀ। ਕੋਈ ਐਸੀ ਸੰਪਰਦਾ ਨਹੀਂ ਰਹੀ ਖਾਲਸਾ ਜੀਓ ਜਿਹੜੀ ਇਸ ਤਖਤ ਸਾਹਿਬ ਜੀ ਦੇ ਆ ਕਰਕੇ ਹਾਜ਼ਰੀ ਨਾ ਭਰੀ ਹੋਵੇ। ਇਹ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਇਹਨਾਂ ਸਾਰਿਆਂ ਮਹਾਂਪੁਰਖਾਂ ਦੇ ਜਿਹੜੇ ਬੈਠੇ ਹੋਏ ਹਨ, ਜਿਨ੍ਹਾਂ ਨੇ ਹਾਜ਼ਰੀਆਂ ਲਾਈਆਂ, ਇਹ ਇਹਨਾਂ ਦਾ ਪਿਆਰ ਹੈ ਖਾਲਸਾ ਜੀਓ, ਜਿਹੜੇ ਮੈਨੂੰ ਬੱਚਿਆਂ ਵਾਂਗੂ ਪਿਆਰ ਕਰਦੇ। ਤੇ ਇੱਕ ਪਾਸੇ ਤੇ ਕਹਿੰਦੇ ਨਾ ਕੁੰਭ ਲੱਗਾ ਹੋਇਆ, ਹੁਣ ਬਾਜਾਂ ਵਾਲੇ ਦੇ ਚਰਨਾਂ 'ਤੇ ਮਹਾ ਕੁੰਭ ਲੱਗਾ ਖਾਲਸਾ ਜੀ। ਕਦੇ ਵੀ ਜ਼ਬਾਨ ਦੀ ਸਮਾਪਤੀ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਵਾਰੀ ਆਪਣੇ ਸਥਾਨ ਤੇ ਜਾਂਦੀ ਰਹੀ। ਸੋ ਸਾਰਿਆਂ ਨੇ ਖੜੇ ਹੋ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਤੱਕ ਆਪਣੇ ਸਥਾਨ ਤੇ ਨਾ ਜਾਂਦੇ ਹੋਣ, ਉੱਥੇ ਬਿਰਾਜਮਾਨ ਹੋਣ, ਉਦੋਂ ਤੱਕ ਸਾਰਿਆਂ ਨੇ ਖੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।